ਮਤੁ ਸਚਾ ਅਖਰ ਭੁਲਿ ਜਾਇ, ਯਾਦ ਰੱਖਿਓ, ਚੂਕੈ ਭੇਟੈ ਨਾ ਕੋਇ। ਜੇ ਬੰਦੇ ਦੇ ਵਿੱਚੋਂ ਸੱਚਾ ਅੱਖਰ, ਸੱਚ ਸੱਚ, ਕਿਉਂਕਿ ਸੱਚ ਅੱਖਰ ਪੈਦਾ ਕਰਦਾ, ਸੱਚ ਸ਼ਬਦ ਪੈਦਾ ਕਰਦਾ। ਇਹ ਕੌਣ ਕਹਿ ਰਹੇ ਨੇ? ਮਹਿਲਾ ਤੀਜਾ ਜੀ। ਮਹਿਲਾ ਤੀਜਾ ਜੀ ਨਾਨਕ ਨਾਮ ਦੇ ਹੇਠ ਕਹਿ ਰਹੇ ਆ। ਨਾਨਕ ਨਾਮ ਯਾਦ ਰੱਖ ਲਿਓ, ਉਹ ਨਾਨਕ ਨਾਮ ਆ ਜਿਹੜਾ ਨਾਮ ਬਾਣੀ ਦੇ ਵਿੱਚ, ਬਾਣੀ ਦੇ ਵਿੱਚ ਕੁਦਰਤ ਦੇ ਵਿੱਚ ਇੱਕ ਨਾਮ ਆ। ਉਸ ਕੁਦਰਤ ਦੇ ਨਾਮ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੱਸਿਆ ਗਿਆ। ਨਾਨਕ ਜਿਹੜਾ ਜਿਹੜਾ ਤੁਸੀਂ ਨਾਨਕ ਸਮਝੀ ਜਾਂਦੇ ਆ, ਮਹਿਲਾ ਪਹਿਲਾ ਜੀ ਆ, ਉਹ ਨਾਨਕ ਨਹੀਂ, ਉਹ ਮਹਿਲਾ ਪਹਿਲਾ ਜੀ ਆ, ਬਾਣੀ 'ਚ ਸਪਸ਼ਟ ਕੀਤਾ ਹੋਇਆ। ਠੀਕ ਹੈ, ਬਾਣੀ ਮਹਿਲਾ ਪਹਿਲਾ ਜੀ ਦੀ, ਤਾਂ ਫਿਰ ਨਾਨਕ ਕਦੋਂ ਲਿਖਿਆ ਥੱਲੇ ਜਾ ਕੇ? ਮੇਰੀ ਗੱਲ ਨੂੰ ਦਿਮਾਗ 'ਚ ਰੱਖਿਓ, ਤੁਹਾਨੂੰ ਪਤਾ ਲੱਗੇ ਕੀ ਆ। ਨਾਨਕ ਇੱਕ ਨਾਮ ਹੈ ਬਾਣੀ 'ਚ, ਉਸ ਨਾਮ ਦੇ ਹੇਠ ਬਾਣੀ ਲਿਖੀ ਗਈ ਆ। ਕਿਉਂ ਲਿਖੀ ਗਈ ਆ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਵੀ ਕਲੀਅਰ ਕਰਾਂਗੇ। ਮਤ ਸੱਚ, ਮਤ ਸੱਚਾ ਅੱਖਰ ਭੁੱਲ ਜਾਏ, ਚੂਕੇ ਭੇਟੇ ਨਾ ਕੋਏ, ਝੂਠੇ ਚੁੱਕੈ ਨਾਨਕਾ ਸੱਚਾ ਏਕੋ ਸੋਏ। ਸਮਝ ਲੱਗੀ ਵੀ ਝੂਠੇ ਕਬੀਰ ਦੀ ਬਾਣੀ ਦੇ ਕਸਵੱਟੀ ਤੇ ਟਿਕ ਨਹੀਂ ਸਕਦੇ, ਝੂਠੇ ਅੰਮ੍ਰਿਤ ਬਾਣੀ ਦੀ ਬਾਣੀ, ਅੰਮ੍ਰਿਤ ਬਾਣੀ ਦੀ ਕਸਵੱਟੀ ਤੇ ਟਿਕ ਨਹੀਂ ਸਕਦੇ। ਝੂਠੇ ਚੁੱਕੇ ਨਾਨਕਾ ਸੱਚਾ ਇੱਕੋ ਸੋਏ। ਸੱਚਾ ਇੱਕ ਨਹੀਂ ਰਹਿਣਾ ਆ। ਔਰ ਬਾਣੀ ਦੇ ਵਿੱਚ ਉਹ ਸੱਚੇ ਬਾਰੇ ਲਿਖਿਆ ਹੋਇਆ ਆ। ਰੱਬ ਪ੍ਰਗਾਸ ਰਜਨੀ ਯਥਾ ਜਾਣਨ ਸਭ ਸੰਸਾਰ, ਗਗਨ ਮੇ ਥਾਲ ਰੱਬ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ। ਸਮਝੋ ਜਰਾ ਧਿਆਨ ਦੇ ਨਾਲ, ਦਿਮਾਗ 'ਚ ਥੋੜਾ ਤੇਜ਼ ਕਰੋ ਦਿਮਾਗ ਨੂੰ, ਕਿਉਂਕਿ ਜ਼ਰੂਰੀ ਹੈ ਤੁਹਾਡੇ ਵਾਸਤੇ। ਤਾਂ ਜਿਹੜੇ ਹੁਣ ਇੱਕੀਵੀਂ ਸਦੀ ਦੇ ਵਿੱਚ, ਯਾਦ ਰੱਖਿਓ ਇੱਕੀਵੀਂ ਸਦੀ ਸ਼ੁਰੂ ਹੋ ਗਈ ਆ, ਹੁਣ ਵੀ ਉਹ ਸੋਚਦੇ ਆ ਵੀ ਸਾਡਾ ਝੂਠ ਚੱਲ ਜਾਣਾ। ਭੁੱਲ ਜਾਓ, ਭੁੱਲ ਜਾਓ, ਦਿਮਾਗ 'ਚ ਰੱਖਿਓ ਇਹ ਗੱਲ ਨੂੰ, ਭੁੱਲ ਜਾਓ ਕਿ ਹੁਣ ਤੁਸੀਂ ਤੁਹਾਡਾ ਝੂਠ ਚੱਲ ਜਾਣਾ। ਨਾ, ਹੁਣ ਨਹੀਂ ਚੱਲਣਾ। ਹੁਣ ਤਾਂ ਦਿਨ ਪਰ ਦਿਨ, ਦਿਨ ਪਰ ਦਿਨ ਜਦੋਂ ਤੁਸੀਂ ਝੂਠ ਬੋਲਣ ਦੀ ਕੋਸ਼ਿਸ਼ ਕਰਨੀ ਆ, ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰਨੀ ਆ, ਤੇ ਲੋਕਾਂ ਨੇ ਤੁਹਾਨੂੰ ਸਟੇਜਾਂ ਤੋਂ ਲਾਹਣਾ। ਇਹ ਯਾਦ ਰੱਖਿਓ, ਤੁਹਾਡਾ ਮੇਰਾ ਵਾਅਦਾ ਆ, ਇਹ ਹੋਣੀ ਆ। ਕਿਉਂ? ਕਿਉਂਕਿ ਤੁਸੀਂ ਉਸ ਅੱਖਰ ਨੂੰ ਵਿਸਾਰ ਦਿੱਤਾ। ਫਿਰ ਸੁਣੋ, ਮਤ ਸੱਚਾ ਅੱਖਰ ਭੁੱਲ ਜਾਏ। ਯਾਦ ਰੱਖਿਓ, ਸੱਚਾ ਅੱਖਰ ਕਿਸੇ ਨੂੰ ਭੁੱਲਦਾ ਨਹੀਂ ਹੁੰਦਾ, ਕਿਸੇ ਨੂੰ ਨਹੀਂ ਭੁੱਲਦਾ, ਹਰ ਇੱਕ ਦੇ ਅੰਦਰ ਆ, ਹਰ ਇੱਕ ਦੇ ਅੰਦਰ ਵੱਜਦਾ। ਕਬੀਰ ਸਾਹਿਬ ਕਹਿੰਦੇ ਨਾ, ਵੱਜਦਾ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮੰਡੇ ਸੂਰਮਾ ਅਬ ਜੂਝਣ ਕੋ ਚਾਓ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨ ਛਾਡੂ ਖੇਤ।
ਉਹ ਅੱਖਰ ਕਦੀ ਵੀ ਖੇਤ ਛੱਡ ਕੇ ਭੱਜਦਾ ਨਹੀਂ, ਬਸ ਉਹ ਸਮੇਂ ਦੀ ਵੇਟ ਕਰਦਾ ਹੁੰਦਾ, ਟਾਈਮ ਦੀ ਵੇਟ ਕਰਦਾ ਆ ਕਿ ਕਿਸ ਵੇਲੇ ਕਿਹੜਾ ਬਦਲਾਅ ਕਦੋਂ ਹੋਣਾ। ਕਿਉਂਕਿ ਜਿਹਨੂੰ ਸੱਚਾ ਅੱਖਰ ਨਹੀਂ ਭੁੱਲਦਾ ਨਾ, ਉਹ ਕਦੀ ਵੀ ਮਨੁੱਖ ਕੁਦਰਤ ਤੋਂ ਕੁਦਰਤ ਤੋਂ ਭੱਜਦਾ ਨਹੀਂ। ਕੁਦਰਤ ਦੇ ਵਿੱਚ ਰਹਿ ਕੇ ਕੁਦਰਤ ਦੀ ਕੁਦਰਤ ਦੇ ਤਰੀਕੇ ਦੇ ਨਾਲ, ਕੁਦਰਤ ਦੀ ਮਰਿਆਦਾ ਦੇ ਨਾਲ ਉਹਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰਦਾ। ਕਿਹਨੂੰ? ਮਤ ਮਤ ਵਿੱਚ ਰਤਨ ਜੁਹਾਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰਾਂ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਬਿਸਰ ਨਾ ਜਾਈ। ਸਭਨਾ ਜੀਆਂ ਕਾ ਇੱਕ, ਉਹਨੂੰ ਅੱਲਾ ਕਹਿ ਲਓ, ਉਹਨੂੰ ਰਾਮ ਕਹਿ ਲਓ, ਜੋ ਜੋ ਜਿੱਥੇ ਵੀ ਤੁਹਾਡੀ ਸ਼ਰਧਾ ਆ ਬਣਾ ਕੇ, ਪਰ ਭਰੋਸਾ ਇੱਕ ਤੇ ਰੱਖਿਓ, ਭਰੋਸਾ ਇੱਕ ਤੇ ਰੱਖਿਓ। ਜਿਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਪੰਦਰਾਂ ਭਗਤ ਪੰਦਰਾਂ ਭਗਤ ਆਦ ਜੁਗਾਦੀ ਸਗਲ ਭਗਤ, ਉਹਨਾਂ ਦੇ ਉਹਨਾਂ ਨੂੰ ਦੱਸਣ ਵਾਲਾ, ਉਹਨਾਂ ਪੰਦਰਾਂ ਭਗਤਾਂ ਨੂੰ ਦੱਸਣ ਵਾਲਾ ਸੋਲ੍ਹਵਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ। ਬਾਣੀ ਦੇ ਵਿੱਚ ਹਰ ਇੱਕ ਚੀਜ਼ ਲਿਖੀ ਹੋਈ ਆ। ਬਾਣੀ ਦੇ ਵਿੱਚ ਲਿਖਿਆ ਹੋਇਆ ਆ ਕਿ ਕਿਹੜੇ ਪੁਰਖੇ ਨੇ, ਕਿਹੜੇ ਮਹਾਪੁਰਸ਼ ਨੇ ਕੀ ਕੀ ਕੀਤਾ ਹੋਇਆ। ਇਹ ਬ੍ਰਾਹਮਣ ਤਾਂ ਹੁਣ ਦੀਆਂ ਗੱਲਾਂ ਵੀ ਕਦੋਂ ਆਏ ਆ, ਨਾ ਨਾ ਨਾ, ਉਦੋਂ ਪਹਿਲਾਂ ਦੀ ਬਹੁਤ ਗੱਲ ਆ। ਬ੍ਰਾਹਮਣ ਤੋਂ ਪਹਿਲਾਂ ਬ੍ਰਾਹਮਣ ਤੋਂ ਪਹਿਲਾਂ ਬ੍ਰਾਹਮਣ ਤੋਂ ਪਹਿਲਾਂ ਜਿਹੜੇ ਲੋਕ ਆਏ ਨੇ, ਜਿਨ੍ਹਾਂ ਨੂੰ ਛੇ ਸ਼ਾਸਤਰ ਦਿੱਤੇ ਨੇ, ਉਹ ਇੱਥੇ ਆ। ਉਹ ਕਿੱਦਾਂ ਮਿਲੇ ਨੇ, ਸਾਰਾ ਉੱਥੇ ਤੱਕ ਜਾਣਾ ਪੈਣਾ, ਛੇਵੇਂ ਦੇ ਵਿੱਚ ਐਂਟਰੀ ਕਰਨੀ ਪੈਣੀ ਆ। ਤੇ ਉਹਨਾਂ ਦੀ ਛੇਆਂ ਛੇਆਂ ਦੀ ਜਿਹੜੀ ਛੇਆਂ ਦੇ ਵਿੱਚ ਜਿਹੜੀ ਜੋਤ ਜਗਦੀ ਸੀ, ਉਹ ਸੱਤਵਾਂ ਸੀ। ਉਹਨੂੰ ਕਹਿੰਦੇ ਆ ਗਗਨ ਮੈਂ ਥਾਲ ਰਬ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਨ ਆਨ ਲੋ ਪਵਨ ਚਬਰੋ ਕਰ ਸਗਲ ਬਨ ਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਰਤੀ ਕਰਦੇ ਗੱਲ ਕਹਿੰਦੇ ਨੇ, ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਮੈਂ ਇੱਥੇ ਝੂਠ ਦੇ ਨਾਮ ਦੇ ਉੱਤੇ ਸਗਲ ਪਸਾਰਨ ਨਹੀਂ ਆਇਆ, ਲੋਕਾਂ ਨੇ ਪਸਾਰੇ ਹੋਏ ਆ, ਮੈਂ ਨਹੀਂ ਪਸਾਰਨ ਆਇਆ। ਮੇਰਾ ਜਿਹੜਾ ਕੰਮ ਆ ਮੈਂ ਉਹ ਕਰਕੇ ਚਲੇ ਜਾਣਾ। ਸਰੀਰ ਤੌਰ ਤੇ ਚਲ ਗਏ, ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੋਚਦੇ ਤਾਂ ਬੈਠੇ ਹੋਏ ਆ। ਕਬੀਰ ਜੀ, ਨਾਮਦੇਵ ਜੀ, ਸਧਨਾ ਜੀ, ਸੈਨ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਾਰੇ ਸਾਰੇ ਬੈਠੇ ਨੇ। ਗੁਰੂ ਨਾਨਕ ਸਾਹਿਬ ਮਹਿਲਾ ਪਹਿਲਾ ਜੀ, ਮਹਿਲਾ ਦੂਜਾ, ਮਹਿਲਾ ਤੀਜਾ, ਮਹਿਲਾ ਚੌਥਾ, ਮਹਿਲਾ ਪੰਜਵਾਂ, ਮਹਿਲਾ ਨੌਵਾਂ ਜੀ ਬੈਠੇ ਨੇ। ਤੇ ਸਾਡੇ ਸੁਰ ਦੇ ਵਿੱਚੋਂ ਵਿਸਰ ਥੋੜੀ ਗਏ ਆ ਵੀ ਜਿਨ੍ਹਾਂ ਨੇ ਛੇਵੇਂ ਪਾਤਸ਼ਾਹ ਨੇ ਬਾਣੀ ਸਾਂਭ ਕੇ ਰੱਖੀ, ਸੱਤਵੇਂ ਪਾਤਸ਼ਾਹ ਨੇ ਬਾਣੀ ਸਾਂਭ ਕੇ ਰੱਖੀ, ਅੱਠਵੇਂ ਪਾਤਸ਼ਾਹ ਨੇ ਬਾਣੀ ਸਾਂਭ ਕੇ ਰੱਖੀ, ਨੌਵੇਂ ਪਾਤਸ਼ਾਹ ਨੇ ਪ੍ਰਚਾਰ ਕੀਤਾ, ਦਸਵੇਂ ਪਾਤਸ਼ਾਹ ਨੇ ਇਤਿਹਾਸ ਨੂੰ ਦੁਬਾਰਾ ਦੁਹਰਾ ਦਿੱਤਾ। ਸਾਨੂੰ ਭੁੱਲ ਥੋੜੀ ਗਏ ਆ, ਸਾਡੇ ਦਿਮਾਗ 'ਚ ਆ। ਪਰ ਕੁਝ ਲੋਕ ਆ ਧੰਦੇ ਦੇ ਵਿੱਚ ਮਾਇਆ ਨੂੰ ਪਹਿਲ ਦੇ ਕੇ ਤੇ ਬਾਕੀ ਸਾਰੇ ਲੌਕ ਕਰ ਦਿੱਤੇ। ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦਾਂ ਨੂੰ ਲੌਕ ਕਰ ਦਿੱਤਾ। ਗੁਰੂ ਗ੍ਰੰਥ ਸਾਹਿਬ ਦੇ ਕਹਿਣ ਦਾ ਮਤਲਬ ਹੈ ਕਿ ਮਰਿਆਦਾ ਨੂੰ ਲੌਕ ਕਰ ਦਿੱਤਾ, ਲੌਕ ਜਿੰਦਾ ਲਾਤਾ, ਆਪਣੀ ਮਰਿਆਦਾ ਮੂਹਰੇ ਥੋਪਤੀ। ਲੋਕਾਂ ਨੂੰ ਕਹਿੰਦੇ ਆਹ ਹੈ ਜੀ ਗੁਰੂ ਗ੍ਰੰਥ ਸਾਹਿਬ। ਨਹੀਂ, ਤੁਸੀਂ ਗੁਰੂ ਗ੍ਰੰਥ ਸਾਹਿਬ ਨਹੀਂ ਹੋ, ਤੁਸੀਂ ਪੜ੍ਹਨ ਵਾਲੇ ਹੋ। ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਗੱਜ ਸਾਢੇ ਤੈ ਤੈ ਧੋਤੀਆਂ ਤੇਰੇ ਪਾਏ ਨਾ ਤੱਗ, ਗਲੇ ਜੰਨਿਆ ਪਮਾੜੀਆਂ ਲੋਟੇ ਹੱਥ ਨਾ ਬਾਗੋ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਜੇ ਪੰਡਤ ਨੂੰ ਠੱਗ ਕਹਿੰਦੀ ਆ ਤੇ ਤੁਸੀਂ ਘੱਟ ਨਹੀਂ ਹੋ, ਯਾਦ ਰੱਖਿਓ। ਫੇਰ ਸੁਣ ਲਓ ਇੱਕ ਵਾਰੀ ਬਾਈ, ਮਤ ਸੱਚਾ ਅੱਖਰ ਭੁੱਲ ਜਾਏ। ਭੁੱਲ ਜਾਓ ਕਿ ਤੁਸੀਂ ਸੋਚਦੇ ਆ ਵੀ ਬਸ ਹੁਣ ਸਭ ਕੁਝ ਦਬਾ ਦਿੱਤਾ। ਨਾ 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 ਨਾ, ਸੱਚਾ ਅੱਖਰ ਪ੍ਰਗਟ ਹੋਣਾ ਆ, ਪਤਾ ਨਹੀਂ ਕਿੱਥੋਂ ਪ੍ਰਗਟ ਹੋ ਜਾਣਾ। ਪਤਾ ਨਹੀਂ ਉਹਨੇ ਅਮਰੀਕਾ ਦੀ ਧਰਤੀ ਤੋਂ ਪ੍ਰਗਟ ਹੋਣਾ, ਪਤਾ ਨਹੀਂ ਉਹਨੇ ਇੰਗਲੈਂਡ ਦੀ ਧਰਤੀ ਤੋਂ ਪ੍ਰਗਟ ਹੋ ਜਾਣਾ, ਪਤਾ ਨਹੀਂ ਉਹਨੇ ਇੰਡੀਆ ਦੀ ਧਰਤੀ ਤੋਂ ਪ੍ਰਗਟ ਹੋਣਾ, ਪਤਾ ਨਹੀਂ ਅਫਰੀਕਾ ਚੋਂ ਪ੍ਰਗਟ ਹੋਣਾ, ਪਤਾ ਨਹੀਂ ਪੁਰਤਗਾਲ, ਪਤਾ ਨਹੀਂ ਕਿੱਥੋਂ ਪ੍ਰਗਟ ਹੋ ਜਾਣਾ ਉਹਨੇ, ਪਤਾ ਨਹੀਂ ਉਹਦਾ। ਇਸ ਗੁਰੂ ਦੀ ਗੱਲ ਕਰਦਾ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਇਸ ਗੁਰੂ ਦੀ ਗੱਲ ਕਰਦੇ ਆ ਵੀ ਉਹਨੇ ਪਤਾ ਨਹੀਂ ਕਿਹਦੇ ਵਿੱਚੋਂ ਪ੍ਰਗਟ ਹੋਣਾ। ਠੀਕ ਹੈ, ਇਸ ਕਰਕੇ ਆਪਣੀਆਂ ਕਰਤੂਤਾਂ ਸਿੱਧੀਆਂ ਕਰ ਲਓ, ਆਪਣੇ ਅੰਦਰ ਸ਼ਰਮ ਪੈਦਾ ਕਰ ਲਓ ਤੇ ਧਰਮਵਾਦ ਆਪੇ ਪ੍ਰਗਟ ਹੋ ਜਾਣਾ। ਕਿਉਂਕਿ ਜਦੋਂ ਤੁਸੀਂ ਗਲਤ ਕੰਮ ਕਰੋਗੇ ਤੁਹਾਨੂੰ ਸ਼ਰਮ ਆਊਗੀ। ਸ਼ਰਮ ਧਰਮ ਦੋਏ ਨਾਨਕਾ। ਸ਼ਰਮ ਤੇ ਧਰਮ ਬੰਦੇ ਲੋਕਾਂ ਨੇ ਮਾਰ ਕੇ ਡਰਾਮੇ ਕੀਤੇ ਹੋਏ ਨੇ। ਸਮਝ ਆ ਰਹੀ ਹੈ? ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।